ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਮੁਕੇਰੀਆ ਰੋਡ ਤੇ ਪਿੰਡ ਚਾਵਾ ਨੇੜੇ ਟਿਪਰ ਅਤੇ ਪੰਜਾਬ ਰੋਡਵੇਜ਼ ਦੀ ਬੱਸ ਦੀ ਟੱਕਰ ਚਤਾਰ ਗੱਡੀ ਬੁਰੀ ਤਰ੍ਹਾਂ ਨੁਕਸਾਨੀ ਗਈ ਜਿਸ ਚ ਸਵਾਰ ਪਿਓ ਪੁੱਤ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਇਲਾਜ ਲਈ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਚ ਲਿਜਾਇਆ ਗਿਆ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਸਾਰੇ ਵਾਹਨਾਂ ਨੂੰ ਕਬਜ਼ੇ ਚ ਲੈ ਕੇ ਆਵਾਜਾਈ ਨੂੰ ਬਹਾਲ ਕਰਵਾ ਲਿਆ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਹਰ ਮੇਰਾ ਨਾਮ सोनू ਆ ਅਹੀਂ ਤੜਦੇ ਬੜੀ ਆ ਮੇਰਾ ਤੇ ਅਹੀਂ ਜਾ ਆਦੇ ਪ੍ਰੈਣਸ ਵਾਲੇ ਦਿਹਾੜੀ ਮਜ਼ਦੂਰੀ ਕਰਨ ਜਾਂਦੇ ਅਸੀਂ ਤੇ اچਾਂ ਕੇ ਵੇਖਿਆ ਐਕਸੀਡੈਂਟ ਹੋਇਆ ਸੀ ਉੱਥੇ ਪਏ ਹੀ ਆਪਣੇ ਦੋ ਥਾਰ ਗੱਡੀ ਸੀ ਆਪਣੇ ਰੋਡ 'ਵਿਚ ਤੇ ਇੱਕ ਟਿਪਰ ਸੀ ਉਹਨਾਂ ਚ ਵੱਜੇ ਸੀ ਦੋਵੇਂ ਪਿਓ ਪਤਨੀ ਕਹਿੰਦੇ ਆਪਣੇ ਚੱਕਸੀਰ ਤੋਂ ਹੀ ਤੇ ਕੋਈ ਚੁੱਕੇ ਨਹੀਂ ਕਰਨ ਦਿਆ ਦਾ ਬੜਿਆਂ ਦੇ ਤਰਲੇ ਮਾਰੇ ਹਾਰ ਕੇ ਫੇਰੇ ਇਹ ਮੋਰਚਾਲ ਦੇ ਲਿਆਉਣਾ ਹੈ ਮੋਰਚਾਲ ਤੇ ਵੀ ਨਹੀਂ ਹੁੰਦੇ ਫੇਰ ਹਾਰ ਕੇ ਕਿਸੇ ਤਰਲਾ ਮਾਰਿਆ ਬਰੈਡਾਂ ਵਾਲੀ ਗੱਡੀ ਤੇ ਲੱਦ ਕੇ ਲਿਆਂਦਾ ਤੇ ਇੱਥੋਂ ਤੱਕ ਪਹੁੰਚਾਇਆ ਜੇ ਤੇ ਘਰਦਿਆਂ ਨੂੰ ਫੋਨ ਫੋਨ ਮਲਾ ਕੇ ਨਾ ਤੇ ਹੁਣ ਇੱਥੋਂ ਦੇਖੋ ਕੀ ਕਰਦੇ ਆ ਇਹ ਕਿਦਾਂ ਐਕਸੀਡੈਂਟ ਹੋਇਆ ਨਹੀਂ ਇਹ ਨਹੀਂ ਜੀ ਸਰ ਪਤਾ ਨਹੀਂ ਹੜ ਤੋਂ ਪਹਿਲਾਂ ਹੋਇਆ ਹੈ 10 15 ਮਿੰਟ ਕਿਦਾਂ ਕਿਦਾਂ 18 ਗੱਡੀ ਦਾ ਤੇ ਬਾਲਾ ਜ਼ਿਆਦਾ ਹੋ ਗਿਆ ਇਸ ਸਾਲ ਲਾਤੇ ਪਹਿਲਾਂ ਤੇ ਠੀਕ ਹੀ ਹੁੰਦਾ ਵੇਖੋ ਪਤਾ ਨਹੀਂ ਕੀ ਕਹਿੰਦੇ ਆ ਡਾਕਟਰ ਸੀਰੀਅਸ ਹੈ ਜੀ ਇਹਦੇ ਜਿਆਦਾ ਆਦੇ ਬਹੁਤੀਆਂ ਲੱਗੀਆਂ ਲਾਤਾਂ ਵਿੱਚ ਲੱਤ ਵੀ ਲੱਤ ਵੀ ਟੁੱਟ ਗਈ ਐ ਸਿਰ ਤੇ ਸੱਟ ਲੱਗੀ ਐ ਦੋਵਾਂ ਦੇ ਪਿਓ ਪਤਾ ਨਹੀਂ ਭਾਈ ਬਿੱਲਾ ਮਸੀਹ ਮੇਰਾ ਨਾਮ ਆ ਪਿੰਡ ਮੇਡਾ ਤਲਵੰਡੀ ਵਿਰਕਾ ਭਾਈ ਅਸੀਂ ਨਾ ਚਾਵੇਦ ਕੰਮ ਜਾਂਦੇ ਪਏ ਸੀ ਤੁਸ ਨੇ ਰਸਤੇ ਦੇ ਵਿੱਚ ਐਕਸੀਡੈਂਟ ਹੋਇਆ ਪਿਆ ਸੀ ਸਾਡੇ ਤੋਂ 10 ਜਾਂ 15 ਮਿੰਟ ਪਹਿਲੇ ਜਾਂਦਿਆਂ ਨੂੰ ਅਸੀਂ ਦੇਖਿਆ ਕਿ ਲੋਕ ਬਹੁਤ ਖੜੇ ਮਤਲਬ ਉੱਥੇ ਖਲੋਤੇ ਹੋਏ ਸੀ ਆਪਾਂ ਬਰਿਆਂ ਦੇ ਤੱਲੇ ਮਾਰੇ ਪਰ ਕੋਈ ਉੱਥੇ ਖਲੋਤਾ ਨਹੀਂ ਫਿਰ ਅਸੀਂ ਐਂਬੂਲੈਂਸ ਨੂੰ ਨੰਬਰ ਮਲਾਇਆ ਐਂਬੂਲੈਂਸ ਦਾ ਜਿਹੜੇ ਭਾਜੀ ਫੋਨ ਲੱਗਾ ਉੱਥੇ ਭਾਜੀ ਮੈਂ ਸਰਕਾਰ ਨੂੰ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਐਂਬੂਲੈਂਸ ਸਰਕਾਰੀ ਐਂਬੂਲੈਂਸਾਂ ਨਾ ਇਹਨਾਂ ਦੇ ਕੰਨ ਖਿੱਚੇ ਜਾਣ ਕਿਉਂਕਿ ਕਿਤੇ ਵੀ ਕੋਈ ਵੀ ਘਟਨਾ ਹੁੰਦੀ ਆ ਕੋਈ ਐਂਬੂਲੈਂਸ ਨਹੀਂ ਪੁੱਜਦੀ ਉੱਥੇ ਤੇ ਬਾਅਦ ਵਿੱਚ ਮੰਨ ਲਓ ਕਿ ਕਹਿ ਦਿੰਦੇ ਆ ਕਿ ਅਸੀਂ ਆ ਚੀਜ਼ਾਂ ਬਹੁਤ ਕੀਤੀਆਂ ਐਂਡੀਆਂ ਸਹੂਲਤਾਂ ਦੇ ਛੜੀਆਂ ਪਰ ਕੋਈ ਸਹੂਲਤ ਇਹਨਾਂ ਦੇ ਮੰਨ ਲਓ ਕਿ ਦਿੱਤੀ ਨਹੀਂ ਹੋਈ ਸਰਕਾਰ ਦੀ ਅਸੀਂ ਭਾਜੀ ਮੰਨ ਲਾ ਕਿ ਬਰੈਡਾਂ ਵਾਲੀ ਗੱਡੀ ਦਾ ਮੰਨ ਲਓ ਤਰਲਾ ਮਾਰਿਆ ਉਹ ਪਹਿਲ ਲੁਧਿਆਣੇ ਦੀ ਸੀ ਉਹਨਾਂ ਨੂੰ ਥੋੜੀ ਛੇਤੀ ਸੀ ਫਿਰ ਉਹਨਾਂ ਨੇ ਮੰਨ ਲਾ ਕਿ ਉਹਨਾਂ ਨੂੰ ਉਹਨਾਂ ਨੇ ਉਹ ਬਰ ਬਰ ਬਰੋਲ ਹਸਪੀਟਲ ਦਾ ਪਤਾ ਵੀ ਨਹੀਂ ਸੀ ਉਹਨਾਂ ਨੂੰ ਉਹ ਕਹਿੰਦੇ ਸਾਡੇ ਅੱਗੇ ਮੋਟਰਸਾਈਕਲ ਲਾਓ ਅਹੀਂ ਜਾਣੇ ਆ ਤੁਹਾਡੇ ਨਾਲ ਭਾਈ ਅਸੀਂ ਬਰੈਡ ਵਾਲੀ ਗੱਡੀ 'ਚ ਪਾਇਆ ਮੁੰਡੇ ਦੀ ਹਾਲਤ ਉਸ ਟਾਈਮ ਬਹੁਤ ਸੀਰੀਅਸ ਸੀ ਤੇ ਭਾਈ ਜਦੋਂ ਇੱਥੋਂ ਤੱਕ ਲਿਆਂਦਾ ਅੱਗੇ ਭਾਈ ਮਤਲਬ ਕਿ ਹੁਣ ਡਾਕਟਰ ਦੱਸਣਗੇ ਕਿ ਉਹਨਾਂ ਦਾ ਕੀ ਮੰਨਦਾ ਭਾਈ ਇੱਕ ਥਾਰ ਦਾ ਹੋਇਆ ਸੀ ਇੱਕ ਰੋਡਵੇ 'ਚ ਪਾਸ ਸੀ ਇੱਕ ਭਾਈ ਟਿਪਰ ਹੀ ਟਰਾਲਾ ਵੱਡਾ ਹਾਂਜੀ ਥਾਰ ਗੱਡੀ ਆਈ ਫਸਸੀ ਥਾਰ ਦੋਵਾਂ ਦੇ ਵਿੱਚ ਘਾਰ ਵਾ ਸੀ ਹਾਂਜੀ ਹਾਂਜੀ ਥਾਰ ਦੋਵਾਂ ਦੇ ਵਿੱਚ ਘਾਰ ਫਸੀ ਗੱਡੀਆਂ ਦੀ ਹਾਲਤ ਬੜੀ ਹੋਈ ਗੱਡੀਆਂ ਦੀ ਹਾਲਤ ਭਾਈ ਬਿਲਕੁਲ ਜਰੀਆਂ ਗੱਡੀਆਂ ਨਾ ਖਤਮ ਹੋ ਗਈਆਂ ਗੱਡੀਆਂ ਥਾਰ ਤਾਂ ਬਿਲਕੁਲ ਖਤਮ ਹੋ ਗਈ ਆ ਭਾਜੀ ਥਾਰ ਦੇ ਵਿੱਚ ਉਹਨਾਂ ਦਾ ਲੜਕਾ ਸੀ ਤੇ ਉਹਨਾਂ ਦਾ ਫਾਦਰ ਸੀ